अभी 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 और ये अंदर गया, अंदर अंदर।
बस बस बस, चुप रहो, हिलो नहीं, हिलो नहीं।
ਦੋਸਤੋ, ਆਹ ਵਾਲੀ ਵੀਡੀਓ ਨੇ ਤਾਂ ਇੰਟਰਨੈਟ ਹੀ ਹਿਲਾ ਕੇ ਰੱਖ ਦਿੱਤਾ ਏ। ਹੋਇਆ ਕੀ ਏ, ਆਓ ਤੁਹਾਨੂੰ ਦੱਸਦੇ ਹਾਂ। ਦੋਸਤੋ, ਇੱਕ ਬੰਦਾ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀ। ਅਚਾਨਕ ਉਸ ਨੂੰ ਜਦ ਲੱਗਿਆ ਕਿ ਉਹ ਥੱਕ ਗਿਆ ਤਾਂ ਉਹ ਇੱਕ ਰੁੱਖ ਦੀ ਛਾਵੇਂ ਆ ਕੇ ਬੈਠ ਜਾਂਦਾ ਏ।
अरे, ये आया कैसे?
बहुत बड़ा।
ਪਰ ਉਹਨੂੰ ਨਹੀਂ ਪਤਾ ਕਿ ਉਸ ਰੁੱਖ ਦੇ ਥੱਲੇ ਸੱਪ ਸੀ ਤੇ ਉਹ ਕਿਸੇ ਤਰੀਕੇ ਉਹਨੂੰ ਆਲੇ ਦੁਆਲਿਓਂ ਦੀ ਵਲ ਮਾਰ ਲੈਂਦਾ ਹੈ ਤੇ ਉਸ ਤੋਂ ਬਾਅਦ ਜੋ ਹੋਇਆ ਉਹ ਇਸ ਵੀਡੀਓ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ।
दूर भाग, दूर भाग, भाग, दूर।